ਟਰੈਕਟਰ ਟਰਾਲੀ ਤੇ ਮੋਟਰਸਾਈਕਲ ਦੀ ਟੱਕਰ ਦੇ ਵਿੱਚ ਦੋ ਚਚੇਰੇ ਭਰਾਵਾਂ ਦੀ ਮੌਤ ਹੋ ਗਈ, ਦੂਜੇ ਪਾਸੇ ਪਿਤਾ ਗੰਭੀਰ ਜ਼ਖਮੀ ਹੋ ਗਿਆ। ਖਬਰ ਤੁਹਾਨੂੰ ਗੁਰਦਾਸਪੁਰ ਦੇ ਪਿੰਡ ਝਾਬਰ ਦੀ ਦਿਖਾ ਰਹੇ ਹਾਂ, ਜਿੱਥੇ ਕਿ ਬਹੁਤ ਹੀ ਵੱਡਾ ਹਾਦਸਾ ਵਾਪਰਿਆ, ਜਿਸ ਦੇ ਵਿੱਚ ਦੋ ਚਚੇਰੇ ਭਰਾਵਾਂ ਦੀ ਮੌਤ ਹੋਈ ਹੈ। ਘਰੋਂ ਸਕੂਲ ਦਾ ਸਮਾਨ ਲੈਣ ਲਈ ਬਾਜ਼ਾਰ ਲਈ ਨਿਕਲੇ ਸੀ, ਪਰ ਰਾਸਤੇ ਦੇ ਵਿੱਚ ਟਰੈਕਟਰ ਟਰਾਲੀ ਵਾਲੇ ਦੀ ਗਲਤੀ ਕਾਰਨ ਦੱਸਿਆ ਜਾ ਰਿਹਾ ਕਿ ਇਹ ਵੱਡਾ ਹਾਦਸਾ ਵਾਪਰ ਗਿਆ, ਜਿਸ ਤੋਂ ਬਾਅਦ ਅੱਠ ਨੌਂ ਸਾਲ ਦੇ ਦੋਨੇ ਚਚੇਰੇ ਭਰਾ ਦਮ ਤੋੜ ਗਏ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤੇ ਦੂਜੇ ਪਾਸੇ ਵੀ ਦੱਸ ਦਿੰਦੇ ਆ ਕਿ ਪਰਿਵਾਰਕ ਮੈਂਬਰਾਂ ਵੱਲੋਂ ਹੁਣ ਪੁਲਿਸ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਪੁਲਿਸ ਵੱਲੋਂ ਕੋਈ ਢੁਕਵੀਂ ਕਾਰਵਾਈ ਨਹੀਂ ਕੀਤੀ ਜਾ ਰਹੀ, ਕਿਸ ਤਰੀਕੇ ਦੇ ਨਾਲ ਵੀ ਉਸ ਟਰੈਕਟਰ ਟਰਾਲੀ ਵਾਲੇ ਚਾਲਕ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ, ਜਿਸ ਤੋਂ ਬਾਅਦ ਨੈਸ਼ਨਲ ਹਾਈਵੇ ਇਲਾਕੇ ਦੇ ਲੋਕਾਂ ਤੇ ਪਰਿਵਾਰ ਵੱਲੋਂ ਜਾਮ ਕੀਤਾ ਗਿਆ, ਪੁਲਿਸ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ, ਕਾਫੀ ਪੁਲਿਸ ਦੇ ਨਾਲ ਬਹਿਸ ਵੀ ਜਿਹੜੀ ਪਰਿਵਾਰਕ ਮੈਂਬਰਾਂ ਦੀ ਹੋਈ ਹੈ। ਤੁਸੀਂ ਦੇਖੋ, ਇੱਕ ਹਾਦਸੇ ਦੇ ਵਿੱਚ ਕਿਤੇ ਨਾ ਕਿਤੇ ਬਹੁਤ ਸਵਾਲ ਖੜੇ ਹੁੰਦੇ ਨੇ। ਇੱਕ ਪਾਸੇ ਤਾਂ ਉਹ ਅੱਠ ਨੌਂ ਸਾਲ ਦੇ ਬੱਚੇ ਜਿਹੜੇ ਚਚੇਰੇ ਭਰਾ ਸੀ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ, ਦੂਜੇ ਪਾਸੇ ਪਰਿਵਾਰ ਵੱਲੋਂ ਕਿਹਾ ਜਾ ਰਿਹਾ ਕਿ ਪੁਲਿਸ ਵੱਲੋਂ ਅਜੇ ਤੱਕ ਉਹਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ। ਤੇ ਇਸ ਨੂੰ ਲੈ ਕੇ ਮੌਕੇ ਤੇ ਮੌਜੂਦ ਲੋਕਾਂ, ਪਰਿਵਾਰਕ ਮੈਂਬਰਾਂ ਤੇ ਪੁਲਿਸ ਵਾਲਿਆਂ ਵੱਲੋਂ ਕੀ ਕਿਹਾ, ਪਹਿਲਾਂ ਤੁਸੀਂ ਉਹ ਵੀ ਸੁਣ ਲਓ।
ਨਾਰੇ ਨੂੰ ਵਾਲਾ ਨਵਾਂ ਪਿੰਡ ਚੋਰ।
ਕੀ ਗੱਲਬਾਤ ਹੋਈ?
ਆਪਣੇ ਪਿਓ ਨੂੰ ਕਹਿੰਦਾ, ਡੈਡਾ ਰੰਗ ਲੈਣ ਜਾਣਾ, ਪੇਪਰ ਆ ਸਵੇਰੇ ਸਾਡੇ ਡਰਾਇੰਗ ਦਾ ਤੇ ਸਾਡੇ ਰੰਗ ਖਤਮ ਹੈ। ਮੈਂ ਕਿਹਾ ਇਹਦੇ ਪਿਓ ਨੂੰ ਕਿਹਾ, ਮੈਂ ਰੰਗ ਦੇ ਹੈਗੇ ਨਾ ਪੁਰਾਣੇ ਪਏ ਦੇ, ਤੇ ਮੈਂ ਕਿਹਾ ਚੱਲ ਆਪੂ ਉਹੀ ਲੈ ਜਾਂਦੇ ਆ। ਕਹਿੰਦਾ ਨਾ, ਮੈਂ ਨੀ ਪੁਰਾਣੇ ਰੰਗ ਖੜਨੇ, ਇੰਨੇ ਰੰਗ ਪਏ ਦੇ ਪੁਰਾਣੇ ਇਹਦੇ ਰੱਖੇ ਤੇ ਮੈਂ ਡੱਬੇ 'ਚ ਪਾ ਪਾ ਕੇ ਸਾਂਭ ਸਾਂਭ ਕੇ ਕਾਪੀਆਂ ਰੱਖੀ ਦੀਆਂ ਸਾਂਭ ਸਾਂਭ ਕੇ ਇਹਦੀਆਂ ਪੁਰਾਣੀਆਂ, ਮੈਂ ਬਾਹਰ ਸੁੱਟਦੀ ਨਹੀਂ ਇਹਦੀਆਂ ਕਾਪੀਆਂ ਵੀ, ਸਾਡੀ ਮੇਰੀ ਭਰੀ ਪਈ ਇਹਦੀ ਕਾਪੀ ਕਾਪੀਆਂ ਦੀ ਇਹਦੀਆਂ। ਮੈਂ ਕਹਿੰਦਾ ਨਹੀਂ, ਮੈਂ ਨਹੀਂ ਪੁਰਾਣੇ ਰੰਗ ਲੈਣੇ, ਮੈਂ ਨਵੇਂ ਰੰਗ ਲੈਣੇ ਆ। ਤੇ ਪਿਓ ਨੇ ਇੱਕ ਵਾਰੀ ਕਿਹਾ ਕਿ ਮੈਂ ਨਹੀਂ ਜਾਣਾ, ਤੇ ਕਹਿੰਦਾ ਨਹੀਂ ਡਾਡਾ ਚੱਲ, ਹਰਪ੍ਰੀਤ ਕਹਿੰਦਾ ਡਾਡਾ ਚੱਲ ਸਾਡੇ ਨਾਲ ਚੱਲ, ਕੋਈ ਗੱਲ ਨਹੀਂ ਚੱਲ। ਤੇ ਮੈਂ ਮੈਂ ਹਾਸੇ ਨਾਲ ਕਹਿ ਬੈਠੀ, ਮੈਂ ਚੱਲ ਜਾ, ਮੈਂ ਨਿਆਣੇ ਜਿੱਦ ਕਰੇ ਕਿੱਦੇ, ਮੈਂ ਚੱਲ ਜਾ ਨਾਲ ਇਹਦੇ। ਹਲੇ ਪਿਓ ਨੇ ਪਾਣੀ ਪੀਣਾ ਹੀ, ਉਹਨੇ ਪਾਣੀ ਵੀ ਨਹੀਂ ਪੀਤਾ ਵਿਚਾਰੇ ਨੇ। ਕਹਿੰਦਾ ਮੈਨੂੰ ਭੁੱਖ ਲੱਗੀ, ਰੋਟੀ ਬਣਾਈ ਦੀ। ਮੈਂ ਰੋਟੀ ਬਣਾਈ ਦੀ ਆ। ਮੈਂ ਮੈਂ ਕਿਹਾ ਕੜੀ ਚੌਲ ਬਣ ਗਏ ਤੇ ਫੁਲਕੇ ਪਕਾਣੇ, ਮੈਂ ਕਿਹਾ ਲੈ ਕੇ ਆ। ਤੇ ਇੱਕ ਦਾ ਮਨਪ੍ਰੀਤ ਗਿਆਰਾਂ ਸਾਲ ਦਾ ਤੇ ਇੱਕ ਹਰਪ੍ਰੀਤ ਦਸ ਸਾਲ ਦਾ। ਐ ਸਕੈਚ ਹੀ ਲੈਣ ਗਏ ਭਰਾ, ਸਕੈਚ ਵਾਸਤੇ ਗਏ। ਪਿਓ ਨੂੰ ਕਹਿੰਦੇ ਸਕੈਚ ਲੈਣੇ ਆ, ਸਕੈਚ ਹੀ ਲੈਣ ਗਏ। ਅੱਗੋਂ ਟਰੈਲੀ ਆ ਗਈ, ਟਰੈਲੀ ਨੂੰ ਫੰਡ ਮਾਰ ਕੇ ਮਾਰਤੇ। ਇੱਕ ਨਾ ਹਰਪ੍ਰੀਤ, ਇੱਕ ਨਾ ਮਨਪ੍ਰੀਤ ਸਿੰਘ, ਇੱਕ ਦੀ ਗਿਆਰਾਂ, ਇੱਕ ਦੀ ਬਾਰਾਂ, ਦਸ। ਉਹ ਤੇ ਭਰਾ ਕੱਲ ਦਾ ਨੀ ਉਹ ਬੋਲਿਆ ਵੇ, ਉਹ ਤੇ ਕੱਲ ਦਾ ਨੀ ਉਹ ਬੋਲਿਆ। ਆਹੀਂ ਉੱਥੇ ਟੀਕੇ ਟੂਕੇ ਲਾਏ, ਉਹਨੇ ਤਾਂ ਵੀ ਨੀ ਹੋਸ਼ ਕੀਤੀ। ਸਾਨੂੰ ਇਨਸਾਫ ਚਾਹੀਦਾ, ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਉਹ ਜੇਲ੍ਹ ਚਾਹੀਦੀ ਬਸ, ਸਾਨੂੰ ਉਹਦੀ ਉਹਨੂੰ ਜੇਲ੍ਹ ਹੋ ਜੇ ਬਸ, ਅਸੀਂ ਉਹ ਨਹੀਂ ਜਾਂਦੇ ਵੇ। ਅਸੀਂ ਕਹਿੰਦੇ ਉਹਨੂੰ ਜੇਲ੍ਹ ਹੋ ਜੇ, ਉਹਦੀ ਮਾਂ ਵੀ ਤੜਫੇ ਏਦਾਂ।
ਇੱਧਰ ਉਹਦੀ ਮਾਂ ਵੀ।
ਮੇਰਾ ਨਾਮ ਤਰਵਿੰਦਰ ਕੁਮਾਰ ਆ ਭਾਜੀ। ਹਾਂਜੀ। ਤੇ ਮੇਰਾ ਮੇਰਾ ਬੇਟਾ, ਮੇਰੇ ਭਰਾ, ਵੱਡੇ ਭਰਾ ਦਾ ਬੇਟਾ ਤੇ ਮੇਰਾ ਬੇਟਾ ਦੋਵੇਂ ਸੈਕਸ ਸਕੈਚ ਲੈਣ ਗਏ। ਹਾਂਜੀ। ਤੇ ਸਕੈਚ ਲੈਣ ਗਏ ਤੇ ਇਹ ਆ ਵਿਚਾਰੇ ਸਕੈਚ ਲੈਣ ਜਾਣ ਡੇ ਤੇ ਪਿੱਛੋਂ ਟਰਾਲੀ ਵਾਲਾ ਪਿੱਛੋਂ ਸਾਈਡ ਮਾਰ ਕੇ ਸੁੱਟ ਕੇ ਤੇ ਉਹਨਾਂ ਨੂੰ ਕੁਚਲ ਗਿਆ। ਜੇ ਸਾਈਡ ਵੱਜੀ ਹੈ ਤੇ ਉਹਨੂੰ ਖਿਲਾਰ ਲਾ ਉੱਥੇ, ਉਹਨਾਂ ਥੱਲੇ ਨੂੰ ਕੁਚਲ ਕੇ ਤੇ ਲੰਘ ਗਿਆ। ਮੇਰਾ ਕੀ ਪਤਾ ਮੇਰੇ ਬੇਟੇ ਬਚ ਹੀ ਜਾਂਦੇ, ਮੇਰੇ ਬੇਟੇ ਨੇ ਬਚ ਜਾਣਾ ਏ। ਇਹਨੇ ਉੱਤੋਂ ਦੀ ਟਰਾਲੀ ਲੰਘਾ ਕੇ ਤੇ ਦੌੜ ਗਿਆ ਟਰਾਲੀ ਲੈ ਕੇ। ਇੱਕ ਇੱਕ ਨੌਂ ਸਾਲ ਦਾ, ਇੱਕ ਗਿਆਰਾਂ ਸਾਲ ਦਾ ਜੀ। ਤੇ ਝੋਰਾ ਵਾਲੇ ਮਲਕੀ ਹੋਣਿਆਂ ਦੀ ਟਰਾਲੀ ਆ, ਜੇਸੀਬੀ, ਸਾਰਾ ਜਿੰਨਾ ਸੰਦ ਆ ਸਾਰਾ ਜ਼ਬਤ ਹੋਣਾ ਚਾਹੀਦਾ ਉਹਨਾਂ ਦਾ, ਫੇਰ ਗੱਲ ਬਣੀ। ਕੱਲ ਸਾਢੇ ਸੱਤ ਬਾਜੇ ਚੱਕ ਦਾ ਡਰਾਈਵਰ ਆ, ਪਰ ਨਾਂ ਦਾ ਨਹੀਂ ਮੈਨੂੰ ਪਤਾ ਕੀ ਹੈ।
ਦਾ ਡਰਾਈਵਰ।
ਮੈਂ ਕਹਿੰਦਾ ਸਭ ਕੁਝ ਜ਼ਬਤ ਹੋਣਾ ਚਾਹੀਦਾ ਉਹਨਾਂ ਦਾ, ਜੋ ਵੀ ਗੰਦ ਮੁੰਦ ਪਾਇਆ ਉਹਨਾਂ ਨੇ।
ਇਨਸਾਫ ਚਾਹੀਦਾ।
ਇਨਸਾਫ ਚਾਹੀਦਾ ਬਸ ਚਾਹੀਦਾ ਜੋ ਵੀ ਦਾ-
ਉਹਨਾਂ ਦੀ ਕੀ ਕੰਡੀਸ਼ਨ ਹੈ ਜੀ?
ਉਹ ਵੀ ਹੱਥ ਹੋਸ਼ ਨਹੀਂ ਕਰਦਾ, ਉਹ ਤਾਂ ਕੱਲ ਕੱਲ ਦੀ ਕੱਲ ਦੀ ਹੋਸ਼ ਨਹੀਂ ਕਰਦਾ। ਤੇ ਕਾਰਵਾਈ ਪੂਰੀ ਸਖਤ ਤੋਂ ਸਖਤ ਹੋਣੀ ਚਾਹੀਦੀ ਆ।
ਕਿੰਨਾ ਸਮਾਂ ਤੱਕ ਧਰਨਾ ਜਿਹੜਾ ਤੁਹਾਡੇ ਵੱਲੋਂ ਲਾਇਆ ਜਾਏਗਾ?
ਜਿੰਨੀ ਦੇਰ ਤੱਕ ਅਰੈਸਟ ਨਹੀਂ ਕਰਦੇ।
ਰੈਸਟ ਨਹੀਂ ਕਰਦੇ।
ਭਾਈ ਮੇਰਾ ਨਾਂ ਰੀਪੂ ਆ, ਨਵਾਂ ਪਿੰਡ ਝਾਵਰ। ਤੇ ਮੇਰੇ ਕੱਲ ਭਤੀਜਿਆਂ ਦੀ ਡੈਥ ਜੀ ਹੋ ਗਈ ਆ, ਟਰੈਕਟਰ ਨਾਲ ਐਕਸੀਡੈਂਟ ਹੋ ਗਿਆ ਉਹਨਾਂ ਦਾ, ਕਿਉਂਕਿ ਉੱਧਰੋਂ ਮਿੱਟੀ ਜਿਹੜੀ ਟਰਾਲੀ ਲੈ ਕੇ ਆਉਂਦੇ ਨੇ ਬਹੁਤ ਤੇਜ਼ ਰਫ਼ਤਾਰ 'ਚ ਸੀ ਤੇ ਉਹਨਾਂ ਨੇ ਨਾ ਸਾਈਡ ਦੇਣ ਦੀ ਬਜਾਏ ਤੇ ਉਹਨਾਂ ਨੇ ਸਾਡੇ ਮਤਲਬ ਕਿ ਭਰਾ ਮੇਰੇ ਵੱਲ ਨੂੰ ਕਰਤਾ ਤੇ ਉਹਨਾਂ ਨਾਲ ਟੱਕਰ ਵੱਜ ਗਈ ਤੇ ਉਹ ਨਾ ਟਰਾਲੀ ਥੱਲੇ ਆ ਗਏ ਮਗਰਲੇ ਟਾਇਰ ਦੇ। ਦੋ ਬੱਚੇ ਉਹ ਆਪਣੇ ਸਕੂਲ ਦੇ ਪੈਨ ਲੈਣ ਜਾਣ ਡੇ ਸੀ, ਕਿਉਂਕਿ ਕੱਲ ਕੱਲ ਸ਼ਾਮ ਮਤਲਬ ਕਿ ਸੱਤ ਸਾਢੇ ਸੱਤ ਵਜੇ ਦੀ ਟਾਈਮ ਗੱਲ ਆ। ਤੇ ਉਹ ਨਾ ਮਤਲਬ ਕਿ ਉਹਨੂੰ ਜਦੋਂ ਉਹਨਾਂ ਨੇ ਮਤਲਬ ਕਿ ਸਾਈਡ ਮਾਰ ਕੇ ਸੁੱਟਤਾ, ਉਹਨੇ ਖਿਲਾਰਨ ਦੀ ਬਜਾਏ ਫੇਰ ਰੇਸ ਦੇ ਕੇ ਚੁੱਕ ਤੇ ਉਹ ਟਾਇਰ ਉੱਤੋਂ ਦੀ ਲੰਘ ਗਏ ਉਹਨਾਂ। ਹਾਂਜੀ, ਇੱਕ ਦੀ ਮੌਕੇ ਤੇ ਡੈਥ ਹੋਈ, ਇੱਕ ਰਸਤੇ 'ਚ ਜਾਂਦੇ ਜਾਂਦੇ।
ਅੱਛਾ ਜੀ।
ਇੱਕ ਦੀ ਦਸ ਸਾਲ ਤੇ ਇੱਕ ਦੀ ਨੌਂ ਸਾਲ ਸੀ।
ਕੀ ਨਾਮ?
ਇੱਕ ਦਾ ਨਾਮ ਮਨਪ੍ਰੀਤ ਤੇ ਇੱਕ ਹਰਪ੍ਰੀਤ। ਨਹੀਂ, ਉਹ ਛੋਟਾ ਸੀ ਬੱਚਾ ਤੇ ਉਹ ਤੇ ਮੈਂ ਲੈ ਆਂਦਾ ਸੀ ਵਾਪਸ।
ਅੱਛਾ, ਵਾਪਸ।
ਹਾਂਜੀ ਹਾਂਜੀ, ਉਹ ਵੀ ਸੀਰੀਅਸ ਆ, ਉਹ ਵੀ ਹੋਸ਼ ਨਹੀਂ ਕਰਨ ਡਿਆ। ਕੱਲ੍ਹ ਦੀ ਕੰਪਲੇਂਟ ਕਰਨ ਤੇ ਡੇ ਆ, ਪਰ ਉਹ ਟਾਈਮ ਹੀ ਬੜਾ ਲਾਉਣ ਡੇ ਆ। ਉਹਦੇ ਮੰਗ ਇਹੀ ਇਨਸਾਫ ਕਿ ਉਹ ਦੋਸ਼ੀ ਨੂੰ ਸਜ਼ਾ ਮਿਲਣੀ ਚਾਹੀਦੀ ਆ, ਕਾਰਵਾਈ ਪੂਰੀ ਹੋਣੀ ਚਾਹੀਦੀ ਆ। ਫੋਟੋ ਆਈ ਤੇ ਹੈਗੀ ਆ, ਦੇਖਣੀ ਪੈਣੀ ਆ, ਮੁੰਡੇ ਕੋਲ ਹੈਗੀ ਕਿਸੇ ਕੋਲ, ਕਢਵਾ ਲਾਂਗੇ। ਉਹ ਉਹ ਉੱਤੇ ਉਹ ਸਾਈਡ ਤੇ ਨਾ ਟਰਾਲੀ ਦੇ ਕੇ ਤੇ ਛੱਡ ਕੇ ਤੇ ਭੱਜ ਗਿਆ ਸੀ। ਫਿਰ ਮਾਲਕ ਆਏ ਆ, ਮਾਲਕਾਂ ਨੇ ਆਪਣੇ ਚੋਰੀ ਕਰਕੇ ਟਰਾਲੀ ਫਿਰ ਲੈ ਗਏ, ਦੂਜੀ ਚਾਬੀ ਲਿਆ ਕੇ ਨਾ ਤੇ ਉਹ ਟਰਾਲੀ ਫਿਰ ਲੈ ਕੇ ਭੱਜ ਗਏ, ਕਿਉਂਕਿ ਮੁੰਡੇ ਹਾਂਜੀ ਨਸ਼ੇੜੀ ਹੀ ਮਤਲਬ ਕਿ ਰੱਖੇ ਦੇ ਦ- ਦ- ਦੋ ਤਿੰਨ ਸੌ ਤਿੰਨ ਸੌ ਸੌ ਤੇ ਉਹ ਫਿਰ ਆ ਕੇ ਤੇ ਉਹ ਭੱਜ ਗਿਆ। ਉਹਦਾ ਨਾਂ ਆ ਬੋਬੀ, ਉਹਦਾ ਨਾਂ ਬੋਬੀ ਆ। ਹਾਂਜੀ, ਦਿੱਤੀ ਆ, ਪਰ ਹੁਣ ਉਹ ਆਪਣੇ ਢਿੱਲਾ ਹੀ ਬੜਾ ਕੰਮ ਚਲਾਉਣ ਡਿਆ ਸਾਨੂੰ ਤੇ ਨਹੀਂ ਤੇ ਜੇ ਨਹੀਂ ਹੋਣ ਡਿਆ ਅਸੀਂ ਫਿਰ ਧਰਨਾ ਲਾ ਲੱਗੇ ਆ ਜਾ ਕੇ, ਸਾਡੀ ਨਹੀਂ ਕਾਰਵਾਈ ਹੋਣ ਡਈ। ਜੇ ਤੇ ਨਾ ਸੁਣਵਾਈ ਹੋਈ ਸਾਡੀ ਲਾਸ਼ਾਂ, ਉਹ ਵਿਚਾਰੇ ਮੁੰਡੇ ਸਾਡੇ ਡੀਕਣ ਡੇ ਉੱਥੇ ਤੇ ਹਾਲੇ ਤੱਕ ਲਾਸ਼ਾਂ ਨਹੀਂ ਮਿਲਣ ਡੀਆਂ ਸਾਨੂੰ, ਕਿਉਂਕਿ ਪੁਲਿਸ ਟਾਈਮ ਬੜਾ ਲਾਉਣ ਡਈ ਆ। ਬਸ ਜਦੋਂ ਉਹਨੇ ਪੁੱਛੀਏ ਕਿ ਬਸ ਉਹ ਹੋ ਲੱਗਾ ਹੋ ਲੱਗਾ, ਸਵੇਰ ਦੇ ਡੇ ਕੋਈ ਸੁਣਵਾਈ ਨਹੀਂ ਸਾਡੀ ਹੋਣ ਡਈ।
ਉੱਥੇ ਸਤਾਰਾਂ ਸਤਾਰਾਂ ਨੰਬਰ ਐਫ I R ਦਰਜ ਰਜਿਸਟਰ ਕਰ ਲਈ ਗਈ ਆ ਤੇ ਜਲਦੀ।
ਕਿੰਨੇ ਕਿੰਨੇ ਲੋਕਾਂ ਦੇ ਮਾਮਲਾ ਦਰਜ ਆ?
ਜਿਹੜਾ ਜਿਹਦਾ ਟਰੈਕਟਰ ਟਰਾਲੀ ਸੀ ਓਨਰ ਤੇ ਮੈਂ ਕਰ ਲਿਆ ਗਿਆ। ਨਹੀਂ ਜੀ, ਇੱਦਾਂ ਦੀ ਕੋਈ ਗੱਲ ਨਹੀਂ, ਟਰੈਕਟਰ ਟਰਾਲੀ ਸਾਡੇ ਕੋਲ ਆ। ਉਹਨਾਂ ਨੂੰ ਇਹ ਗੱਲ ਸੀ ਕਿ ਸ਼ਾਇਦ ਐਫ I R register ਨਹੀਂ ਹੋਈ, ਉਹਨਾਂ ਨੂੰ ਕਾਪੀ ਵਿਖਾ ਦਿੱਤੀ ਗਈ ਆ। ਆਲਰੇਡੀ ਕਾਰਵਾਈ ਅੱਗੇ ਚੱਲਦੀ ਪਈ ਹੈ ਪ੍ਰੋਸੀਡਿੰਗ 'ਚ। ਇੱਕ ਤੇ ਹੋਇਆ ਵਾ ਜਿਹੜਾ ਓਨਰ ਆ ਟਰੈਕਟਰ ਟਰਾਲੀ ਦਾ।
ਮੈਡਮ, ਕਿੰਨਾ ਐਫ I R number?
ਸਤਾਰਾਂ ਨੰਬਰ। ਬਿਲਕੁਲ ਜੀ, ਰੋਡ ਚੱਲ ਪਿਆ।